ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਜਿਹੜੀ ਕਿ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ, ਬਹੁਤ ਹੀ ਚੰਗੇ ਰਿਕਾਰਡ ਦੀ ਜਿਹੜੀ ਘਰੇਲੂ ਝੋਟੀ ਬਾਪੂ ਨੇ ਵੇਚਣੀ ਆ। ਬਾਪੂ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਝੋਟੀ ਸੂਣ ਵਾਲੀ, ਚੰਗੇ ਰਿਕਾਰਡ ਦੀ। ਜਿਹੜੇ ਭਰਾ ਨੂੰ ਪਸੰਦ ਆਊਗੀ, ਬਾਪੂ ਨੂੰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੂਗਾ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਪੂ ਨਾਲ ਕਰਦੇ ਹਾਂ ਗੱਲਬਾਤ। ਗੱਲਬਾਤ ਸਟਾਰਟ। ਪਹਿਲਾਂ ਤੁਹਾਨੂੰ ਝੋਟੀ ਦਾ ਜਿਹੜਾ ਸਟਰਕਚਰ ਆ ਪਿੱਛੋਂ ਉਹ ਦਿਖਾ ਰਾਂ ਵੀ ਜਿਵੇਂ ਝੋਟੇ ਹੁੰਦੇ ਘਰ ਆਮ ਪਿੰਡਾਂ ਵਿੱਚ ਨਾ, ਉਨੀ ਜਿਹੜੀ ਚੌੜਾਈ ਮਤਲਬ ਪੂਰੀ ਲੰਬਾਈ ਉਚਾਈ ਝੋਟੀ ਦੀ ਹੈਗੀ। ਬਾਪੂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਬਾਪੂ ਜੀ, ਨਾਮ ਕੀ ਆਪਣਾ?
ਬਲਵੰਤ ਸਿੰਘ ਮਿਸਤਰੀ ਜੀ।
ਅੱਛਾ, ਤੇ ਪਿੰਡ ਤੇ ਜ਼ਿਲ੍ਹਾ ਕਿਹੜਾ ਆਪਣੋ ਜੀ?
ਪਿੰਡ ਜੈਮਲ ਸਿੰਘ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਜੈਮਲ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਆ ਗਿਆ ਨਾ?
ਹਾਂਜੀ ਹਾਂ।
ਤਪੇ ਤੋਂ ਭਦੌੜ ਰੋਡ ਤੇ ਜੈਮਲ ਸਿੰਘ ਵਾਲਾ ਪਿੰਡ ਆ ਗਿਆ।
ਹਾਂਜੀ ਹਾਂਜੀ ਹਾਂ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
99151 14351।
ਹਾਂਜੀ। ਠੀਕ ਹੈ, ਬਾਪੂ ਦਾ ਨੰਬਰ ਹੈ। ਬਾਪੂ, ਆਪਣੇ ਘਰ ਦੀ ਕੱਟੀ ਕਿ ਲੈਤੀ ਵੀ ਆ?
ਹਾਂ ਨਾ, ਘਰ ਦੀ ਹੈ ਬਿਲਕੁਲ ਘਰ ਦੀ ਪਾਲੀ ਸੀ।
ਜਮਾ ਘਰ ਦੀ ਆ।
ਹਾਂਜੀ ਹਾਂ।
ਠੀਕ ਆ। ਤੇ ਕਿਹੜਾ ਸੂਆ ਸੂੰਦੀ ਹੁਣ ਇਹ?
ਹੈ ਜੀ?
ਸੂਆ ਕਿਹੜਾ ਸੂੰਦੀ ਪਹਿਲਾਂ?
ਹਾਂ, ਪਹਿਲਾ ਸੂਆ, ਪਹਿਲਾ ਸੂਆ।
ਪਹਿਲਾ ਸੂੰਦੀ ਆ। ਤੇ ਕੈ ਦਿਨ ਰਹਿ ਗਏ ਸੂੰਦੇ ਦੇ?
ਇਹਦੇ ਆਪਣੇ 18 ਦਿਨ ਪੂਰੇ ਹੋਣਗੇ।
18 ਤਰੀਕ 6ਵਾਂ ਮਹੀਨਾ, ਜਿੰਨੇ ਜੇ ਆਪਾਂ 13 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, 18 ਤਰੀਕ ਨੂੰ ਜਿਹੜੇ ਦਿਨ ਪੂਰੇ ਨੇਗੇ।
ਹਾਂ ਹਾਂਜੀ ਹਾਂ।
ਤੇ ਐਂ ਪਤਾ ਟੀਕੇ ਟੂਕੇ ਕਿਹੜੇ ਦੀ ਆ?
ਹਾਂ ਹਾਂ, ਕਿ ਇਹ ਕੋਹੇਨੂਰ ਦੀ ਹੈ।
ਜਿਹੜਾ ਲక్ష్ਮੀ ਡੇਅਰੀ ਫਾਰਮ ਕੋਹੇ ਨੂਰ ਹੈਗਾ।
ਲక్ష్ਮੀ, ਹਾਂ, ਲక్ష్ਮੀ ਕੋਹੇਨੂਰ।
ਠੇਤੇ ਦੀ ਮਾਂ ਕਿੰਨੀ ਕੁ ਚੰਗੀ ਸੀ?
ਬਹੁਤ ਮਤਲਬ ਵਧੀਆ ਸੀ, 16-17 ਕਿਲੋ ਦੁੱਧ ਲਿਆ ਸੀ ਉਹ ਤੋਂ।
ਠੀਕ। ਤੇ ਆਹ ਮੱਝ ਹੈਗੀ, ਇਹ ਕਿਹੜੀ ਆ?
ਇਹ ਮਤਲਬ ਹੈ ਤਾਂ ਉਸੇ ਦੀ, ਇਹ ਇਹਦੀ ਉਨੀ ਉਹ ਨਹੀਂ ਹੈ।
ਹਾਂ, ਇਹ ਹੈ ਦੀ ਭੈਣ ਹੈਗੀ ਇਹ।
ਹਾਂ ਹਾਂ ਹਾਂ, ਇਹ ਭੈਣਾਂ ਨੇ।
ਠੀਕ ਆ, ਠੀਕ ਆ।
ਹਾਂ,
ਤੇ ਇਹ ਦੁੱਧ ਕਿੰਨਾ ਕੱਢਦੀ ਆਪਣੇ ਕੋਲੇ? ਇਹ ਲੱਗ 13-14 ਹੀ ਕੱਢ ਦਿੰਦੀ ਹੈਗੀ।
ਇਹ ਕੱਢਦੀ ਹੈ 13-14 ਲੀਟਰ ਕੱਢਦੀ ਹੈ ਇਹ। ਹਾਂ ਹਾਂ ਹਾਂ।
ਠੀਕ ਆ, ਠੀਕ ਆ। ਤੇ ਲੈ ਮਿੱਤਰੋ, ਤੁਹਾਨੂੰ ਇੱਥੋਂ ਮੈਂ ਚੌੜਾਈ ਦੁਬਾਰਾ ਚੈੱਕ ਕਰਾਦਾ ਤੇ ਇੱਥੋਂ ਜਿਹੜੀ ਥਣਾਂ ਦੀ ਬਣਤਰ ਸੀ ਉਹ ਚੈੱਕ ਕਰ ਸਕਦੇ ਹੋ ਨਾ, ਬਹੁਤ ਜ਼ਿਆਦਾ ਚੰਗੀ ਆ। ਬਾਪੂ ਲੈ ਤੋਰ ਕੇ ਦਿਖਾ ਦੀ। ਤੇ ਇੱਥੋਂ ਤੁਹਾਨੂੰ ਅਡਰ ਦੀ ਕੁਆਲਿਟੀ ਚੈੱਕ ਕਰਾਂ, ਬਹੁਤ ਜ਼ਿਆਦਾ ਜਿਹੜਾ ਠੋਸ ਲੇਵਾ ਤਿਆਰ ਕਰਨਾਗਾ। ਤੇ ਚੌੜਾਈ ਚੂੜੀ ਮੱਝ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਸਿੰਗਾਂ ਸੁੰਗਾਂ ਬਣਤਰ ਚੰਗੀ ਹੈਗੀ, ਲੰਬਾਈ ਉਚਾਈ ਤਾਂ ਦੁੱਖ ਤੋੜਨ ਵਾਲਾ ਕੰਮ ਹੀ ਹੈਗਾ ਨਾ।
ਆ ਜਾ, ਆ ਜਾ,
ਕਢਾ ਲਾ ਬਾਪੂ ਗੇੜਾ ਲੈ। ਬਾਪੂ ਦਾ ਨੰਬਰ ਸਕਰੀਨ ਚੱਲਦਾ। ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਚੱਲ ਪੁੱਤ ਓਏ। ਤੇ ਸਭੀ ਭਲੇ ਇੰਨੀ ਕੁ ਹੈਗੀ ਕਿ ਦੇਖ ਕੇ ਮਨ ਖੁਸ਼ ਹੁੰਦਾ। ਕਿਸੇ ਭਰਾ ਨੇ ਕੋਈ ਬਰੀਡ ਤੇ ਕੰਮ ਕਰਨਾ ਮੰਨ ਕੇ ਚੱਲੋ ਤਾਂ ਇਹ ਝੋਟੀ ਤੁਸੀਂ ਲਿਆ ਸਕਦੇ ਹੋ ਨਾ।
ਆ ਜਾ, ਆ ਜਾ,
ਤੇ ਇੱਥੋਂ ਤੁਰਦੀ ਉਹਦੀ ਚੈੱਕ ਕਰ ਲਓ ਥੋੜ੍ਹਾ, ਤੁਹਾਨੂੰ ਪਤਾ ਘਰੇਲੂ ਪਸ਼ੂ ਜਿਹੜਾ ਤੁਰਨ ਤੋਂ ਜੱਕ ਜਾਂਦਾ ਹੈਗਾ। ਠੀਕ ਆ ਬਾਪੂ, ਮੋੜ ਲਿਆ ਬੋਚ ਕੇ ਜੀ।
ਆ ਜਾ।
ਤੇ ਮੁੱਲ ਫਿਰ ਬਾਪੂ ਕਿੰਨਾ ਕਰਾਂਗੇ ਪਤਾ?
ਮੁੱਲ ਮੌਕੇ ਦੀ ਕਰ ਲਾਂਗੇ ਮੌਕੇ ਤੇ।
ਮੌਕੇ ਤੇ ਕਰ ਲਾਂ, ਫੋਨ ਤੇ ਕਰ ਲਾਂਗੇ।
ਹਾਂਜੀ ਹਾਂ ਹਾਂ ਹਾਂ।
ਠੀਕ ਆ। ਇੱਥੋਂ ਤੁਹਾਨੂੰ ਮੈਂ ਕਵੈਣੀ ਸਾਈਡ ਤੋਂ ਜਿਹੜੀ ਥਣਾਂ ਦੀ ਬਣਤਰ ਤੇ ਥਣਾਂ ਦਾ ਗੈਪ ਜਿਹੜਾ ਉਹ ਚੈੱਕ ਕਰਾ ਦੇਣਾ ਆਪਾਂ ਹਨਾ। ਗੈਪ ਥਣਾਂ ਦਾ ਬਹੁਤ ਹੈਗਾ ਤੇ ਚੰਗੀ ਸੰਭੀ ਪਲੀ ਕੱਟੀ ਆ। ਹਜੇ 5-6 ਦਿਨ ਦੀ ਕੱਚੀ ਪਈ ਹੈਗੀ ਲਗਭਗ, ਜਿੱਦਣ ਉਹਨੇ ਸੂਣਾਗਾ ਤਾਂ ਵਧੀਆ ਜਿਹੜੀ ਤਿਆਰ ਹੋ ਜੂਗੀ ਨਾ। ਤੇ ਬਾਪੂ ਦਾ ਪਿੰਡ ਜੈਮਲ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹਟ।
ਬਾਪੂ ਨੰਬਰ ਇੱਕ ਵਾਰੀ ਫੇਰ ਬੋਲ ਬੋਲ ਦਿਓ ਕਿਨਾ।
ਹਾਂ, 99151 ਜੀ, 14351।
ਹਾਂਜੀ, 14351। ਇੱਥੋਂ ਤੁਹਾਨੂੰ ਕਵੈਣੀ ਸਾਈਡ ਤੋਂ ਥਣਾਂ ਦਾ ਗੈਪ ਚੈੱਕ ਕਰਾ ਦੇਣਾ ਆਪਾਂ। ਠੀਕ ਹੈ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ, ਬਾਪੂ ਨੂੰ ਦਿੱਤੇ ਨੰਬਰ ਤੇ ਸੰਪਰਕ ਕਰ ਲੂਗਾ ਜੀ। ਧੰਨਵਾਦ ਜੀ।